ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ Armaan's corner channel ਤੇ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਸੁਪਨੇ ਦੇਖਦੇ ਹਾਂ, ਪਰ ਉਹਨਾਂ ਸੁਪਨਿਆਂ ਨੂੰ ਇਸ ਲਈ ਪੂਰੇ ਨਹੀਂ ਕਰ ਪਾਉਂਦੇ, ਸਾਨੂੰ ਡਰ ਰਹਿੰਦਾ ਹੈ ਵੀ ਲੋਕ ਕੀ ਕਹਿਣਗੇ। ਸੁਪਨੇ ਅਸੀਂ ਮਰਨ ਵੀ ਨਹੀਂ ਦਿੰਦੇ ਹੈਗੇ ਔਰ ਉਹਨਾਂ ਨੂੰ ਰੋਕ ਲੈਂਦੇ ਹਾਂ, ਇੱਕ ਕੈਦ ਕਰ ਲੈਂਦੇ ਹਾਂ। ਉਹ ਇਸ ਕਰਕੇ ਕਿ ਸਾਨੂੰ ਡਰ ਰਹਿੰਦਾ ਵੀ ਲੋਕ ਕੀ ਕਹਿਣਗੇ। ਸਭ ਤੋਂ ਵੱਡੀ ਸਜ਼ਾ ਹੁੰਦੀ ਹੈ ਸੁਪਨਿਆਂ ਦਾ ਮਰ ਜਾਣਾ ਜਾਂ ਉਹਨਾਂ ਨੂੰ ਕੈਦ ਕਰ ਲੈਣਾ। ਇਹ ਸਭ ਤੋਂ ਵੱਡੀ ਇੱਕ ਸਜ਼ਾ ਹੈ ਜਿਹੜੀ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਡਰ ਕਰਕੇ ਜਾਂ ਤਾਂ ਅਸੀਂ ਆਪਣੇ ਸੁਪਨੇ ਪੂਰੇ ਨਹੀਂ ਕਰ ਪਾਉਂਦੇ ਜਾਂ ਉਹਨਾਂ ਨੂੰ ਕੈਦ ਕਰ ਲੈਂਦੇ ਹਾਂ, ਕਿ ਸਾਨੂੰ ਡਰ ਰਹਿੰਦਾ ਵੀ ਜੇ ਅਸੀਂ ਇਸ ਕੰਮ ਵਿੱਚ ਕਾਮਯਾਬ ਨਾ ਹੋਏ, ਜੋ ਅਸੀਂ ਕੋਈ ਵੀ ਕੰਮ ਕਰ ਰਹੇ ਹਾਂ, ਜਿੱਦਾਂ ਬੱਚੇ ਲਾ ਲਓ, ਬੱਚੇ ਅੱਜ ਕੱਲ੍ਹ ਬੱਚਿਆਂ 'ਤੇ ਵੀ ਬਹੁਤ ਪ੍ਰੈਸ਼ਰ ਰਹਿੰਦਾ, ਉਹ ਕੋਈ ਸਟੱਡੀ ਕਰ ਰਹੇ ਨੇ ਅਤੇ ਜ਼ਰੂਰੀ ਨਹੀਂ ਹੁੰਦਾ ਕਿ ਹਰ ਖੇਤਰ ਵਿੱਚ ਤੁਹਾਨੂੰ ਕਾਮਯਾਬੀ ਜਲਦੀ ਮਿਲ ਜੇ, ਹੋ ਸਕਦਾ ਹੌਲੀ ਹੌਲੀ ਮਿਲੇ, ਪਰ ਇੱਕ ਡਰ ਰਹਿੰਦਾ ਕਿ ਲੋਕ ਕੀ ਕਹਿਣਗੇ, ਹੈ ਨਾ। ਇੱਦਾਂ ਹੀ ਜਦੋਂ ਕੋਈ ਕੰਮ ਆਪਾਂ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਵੀ ਡਰ ਰਹਿੰਦਾ ਕਿ ਲੋਕ ਕੀ ਕਹਿਣਗੇ। ਆਪਾਂ ਆਪਣੇ ਸੁਪਨੇ ਨੂੰ ਰੋਕ ਲੈਂਦੇ ਹਾਂ, ਕਈ ਵਾਰੀ ਮੌਤ ਹੋ ਜਾਂਦੀ ਹੈ ਉਹਨਾਂ ਦੀ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਾਹੀਂ ਥੋੜ੍ਹਾ ਐਕਸਪਲੇਨ ਕਰਦੀ ਹਾਂ। ਜਿੱਦਾਂ ਇੱਕ ਨਾ ਬੱਚਾ ਸੀ, ਮੁੰਡਾ ਸੀ, ਉਹਦਾ ਸੁਪਨਾ ਸੀ ਪੇਂਟਰ ਬਣਨ ਦਾ। ਉਹਨੂੰ ਪੇਂਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਅਤੇ ਕੋਈ ਵੀ ਹੁਣ ਪੇਰੈਂਟਸ ਹੋਣਗੇ, ਜੇ ਕੋਈ ਬੱਚਾ ਕਹੇ ਕਿ ਮੈਂ ਪੇਂਟਰ ਬਣਨਾ, ਮੈਂ ਫੋਟੋਆਂ ਬਣਾਉਣੀਆਂ, ਚਿੱਤਰ ਵੇਚਣੇ ਨੇ ਬਣਾ ਕੇ, ਤਾਂ ਮੈਨੂੰ ਲੱਗਦਾ ਕੋਈ ਵੀ ਸਹਿਮਤ ਨਹੀਂ ਹੋਏਗਾ। ਪਹਿਲੀ ਗੱਲ ਤਾਂ ਘਰੋਂ ਹੀ ਤੁਹਾਨੂੰ ਨਾਂਹ ਮਿਲ ਜੇਗੀ, ਹੈ ਨਾ, ਕਿ ਉਹ ਕਹਿਣਗੇ ਨਹੀਂ, ਇਹਦੇ ਨਾਲ ਕਿਸੇ ਦਾ ਘਰ ਚੱਲਦਾ, ਅਤੇ ਤੂੰ ਬਣਨਾ ਤਾਂ ਕੋਈ ਵੱਡਾ ਆਫਿਸਰ ਬਣ, ਕੋਈ ਵਧੀਆ ਜੋਬ ਕਰ। ਅਤੇ ਸਭ ਤੋਂ ਵੱਡੀ ਜਿਹੜੀ ਆਪਾਂ ਕਹੀਏ ਅਫਸੋਸ ਦੀ ਗੱਲ ਹੈ ਕਿ ਜੋ ਪੇਰੈਂਟਸ ਨੇ ਇਹ ਹੋਰ ਲੋਕਾਂ 'ਤੇ ਤਾਂ ਵਿਸ਼ਵਾਸ ਕਰ ਲੈਂਦੇ ਨੇ, ਪਰ ਆਪਣੇ ਬੱਚਿਆਂ 'ਤੇ ਘੱਟ ਵਿਸ਼ਵਾਸ ਕਰਦੇ ਨੇ ਜ਼ਿਆਦਾਤਰ ਪੇਰੈਂਟਸ। ਅਤੇ ਜ਼ਰੂਰੀ ਹੈ ਕਿ ਚਲੋ ਉਹਨਾਂ 'ਤੇ ਵਿਸ਼ਵਾਸ ਕਰੀਏ ਅਤੇ ਲੋਕ ਜਿਹੜੇ ਹੁੰਦੇ ਆ ਗੱਲਾਂ ਬਾਤਾਂ ਕਰਦੇ ਰਹਿੰਦੇ ਹੁੰਦੇ ਨੇ, ਉਹਨਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਤੁਸੀਂ ਵੀ ਜੇ ਤੁਹਾਡਾ ਵੀ ਕੋਈ ਸੁਪਨਾ ਹੈ, ਕੋਈ ਮਨ ਹੈ ਕਿ ਜੋ ਅਜੇ ਤੱਕ ਤੁਸੀਂ ਕੈਦ ਕਰਕੇ ਰੱਖਿਆ ਹੋਇਆ ਹੈ, ਅਤੇ ਉਹਨੂੰ ਕੈਦ ਨਾ ਕਰੋ ਅਤੇ ਉਸ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ ਅਤੇ ਇਹ ਗੱਲ ਮਨ ਦੇ ਵਿੱਚੋਂ ਕੱਢ ਦਿਓ ਕਿ ਲੋਕ ਕੀ ਕਹਿਣਗੇ। ਕਿਉਂਕਿ ਜੇ ਹੁਣ ਲੋਕ, ਜੇ ਇਹ ਗੱਲ ਵੀ ਤੁਸੀਂ ਸੋਚਣ ਲੱਗ ਗਏ ਕਿ ਲੋਕ ਕੀ ਸੋਚਣਗੇ, ਤਾਂ ਫਿਰ ਮੈਨੂੰ ਇਹ ਦੱਸੋ ਲੋਕਾਂ ਲਈ ਤੁਸੀਂ ਕੀ ਛੱਡਿਆ? ਇਹ ਕੰਮ ਲੋਕਾਂ 'ਤੇ ਛੱਡ ਦਿਓ ਕਿ ਲੋਕ ਕੀ ਸੋਚਣਗੇ, ਉਹਨਾਂ ਨੇ ਜੋ ਸੋਚਣਾ ਹੈ ਉਹ ਤਾਂ ਸੋਚਦੇ ਹੀ ਰਹਿਣਗੇ। ਮੈਨੂੰ ਲੱਗਦਾ ਹੁੰਦਾ ਵੀ ਕੋਈ ਕਿਸੇ ਬਾਰੇ ਨਹੀਂ ਸੋਚਦਾ, ਵੀ ਇੰਨਾ ਵਿਹਲ ਕਿਹਦੇ ਕੋਲ ਹੈ ਕਿ ਕੋਈ ਕਿਸੇ ਬਾਰੇ ਸੋਚੇ ਜਾਂ ਕੋਈ ਗੱਲਾਂ ਕਰੇ, ਇੰਨਾ ਵਿਹਲ ਹੁੰਦਾ ਹੀ ਨਹੀਂ। ਹਾਂ, ਕੁਛ ਲੋਕ ਹੋ ਸਕਦਾ ਗੱਲਾਂ ਕਰਦੇ ਹੋਣ, ਦੋ ਚਾਰ ਲੋਕ ਥੋੜ੍ਹੇ ਬਹੁਤੇ ਹੋ ਸਕਦੇ ਨੇ ਜੋ ਗੱਲ ਕਰਦੇ ਹੋਣ। ਤੇ ਮੈਨੂੰ ਲੱਗਦਾ ਵੀ ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਆ ਜਿਹੜਾ ਨਾ ਹੀ ਦਿਓ ਤਾਂ ਵਧੀਆ ਗੱਲ ਹੈ। ਜੇ ਦਓਗੇ ਤਾਂ ਸਟ੍ਰੈਸ ਵਿੱਚ ਚਲੇ ਜਾਓਗੇ, ਡਿਪਰੈਸ਼ਨ ਹੋਏਗਾ, ਇਸ ਤੋਂ ਵੱਧ ਹੋਰ ਕੁਝ ਨਹੀਂ। ਤੇ ਇੱਦਾਂ ਜੋ ਥੋੜ੍ਹੇ ਬਹੁਤੇ ਲੋਕ ਗੱਲਾਂ ਕਰਦੇ ਵੀ ਹੁੰਦੇ ਨੇ ਨਾ, ਤੇ ਤੁਸੀਂ ਕਦੇ ਦੇਖਿਓ ਕਿ ਜਦੋਂ ਵੀ ਕਦੇ ਦੁੱਖ ਹੋਏਗਾ ਤਾਂ ਇਹ ਤੁਹਾਡੇ ਆਸ-ਪਾਸ ਵੀ ਨਜ਼ਰ ਨਹੀਂ ਆਉਣਗੇ। ਫਿਰ ਇਹਨਾਂ ਦੀ ਪਰਵਾਹ ਕਿਉਂ ਕਰਨੀ ਆ? ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਇੱਕ ਮੁੰਡਾ ਸੀ, ਉਹਦਾ ਸ਼ੌਂਕ ਸੀ ਵੀ ਉਹ ਚਿੱਤਰ ਬਣਾਉਣ ਦਾ, ਉਹਨੂੰ ਸ਼ੌਂਕ ਸੀ ਪੇਂਟਿੰਗ ਦਾ, ਤੇ ਉਹਨੂੰ ਅੱਗੇ ਪ੍ਰੋਫੈਸ਼ਨ ਉਹਦਾ ਮਤਲਬ ਅਪਣਾਉਣਾ ਚਾਹੁੰਦਾ ਸੀ। ਤੇ ਬਾਕੀ ਉਹਨੇ ਆਪਣਾ ਉਹ ਇਸ ਲਈ ਮਾਰ ਲਿਆ ਸੁਪਨਾ ਕਿ ਲੋਕ ਕੀ ਕਹਿਣਗੇ ਕਿ ਇਹਦੇ ਨਾਲ ਘਰ ਨਹੀਂ ਚੱਲਦੇ ਹੁੰਦੇ। ਪਰ ਜਰਾ ਸੋਚੋ, ਇੱਕ ਜਿੱਦਾਂ ਜਿਹੜੇ ਵੱਡੇ ਪੇਂਟਰ ਨੇ ਉਹ ਆਪਣੀ ਪੇਂਟਿੰਗਸ ਦਾ 10,000 20,000 ਵੀ ਲੈਂਦੇ ਨੇ। ਔਰ ਇੱਦਾਂ ਹੀ ਆਪਾਂ ਕੋਈ ਵੀ ਪੇਰੈਂਟਸ ਇਹ ਵੀ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਖੇਡਾਂ ਵੱਲ ਨੂੰ ਹੀ ਜ਼ਿਆਦਾ ਜਾਵੇ। ਜ਼ਿਆਦਾਤਰ ਜਿਹੜਾ ਜ਼ੋਰ ਹੈ ਦਿੱਤਾ ਜਾਂਦਾ ਵੀ ਪੜ੍ਹੋ, ਪੜ੍ਹਾਈ ਕਰੋ, ਪੜ੍ਹਾਈ ਨੇ ਹੀ ਕੰਮ ਆਉਣਾ। ਜੇ ਸਚਿਨ ਤੇਂਦੁਲਕਰ ਵਰਗਿਆਂ ਨੇ ਇਸ ਗੱਲ ਦੀ ਲੋਕਾਂ ਦੀ ਪਰਵਾਹ ਕੀਤੀ ਹੁੰਦੀ ਕਿ ਉਹ ਅੱਜ ਇੰਨਾ ਵੱਡਾ ਪਲੇਅਰ ਹੁੰਦਾ? MF Hussain ਜੋ ਹੈਗੇ ਨੇ ਬਹੁਤ ਵੱਡੇ ਪੇਂਟਰ ਨੇ, ਕੀ ਉਹ ਇੰਨੇ ਵੱਡੇ ਪੇਂਟਰ ਹੁੰਦੇ? ਸੰਜੀਵ ਕਪੂਰ ਨੇ ਜੋ ਕੁਕਿੰਗ ਦੇ ਮਾਹਿਰ ਨੇ ਔਰ ਦੁਨੀਆ ਵਿੱਚ ਉਹਨਾਂ ਦਾ ਨਾਮ ਹੈ, ਉਹਨਾਂ ਨੇ ਵੀ ਮੈਨੂੰ ਲੱਗਦਾ ਕਿਸੇ ਦੀ ਪਰਵਾਹ ਨਹੀਂ ਕੀਤੀ, ਆਲੇ ਦੁਆਲੇ ਦੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਸੁਣੀਆਂ ਹੋਣੀਆਂ, ਤਾਂ ਹੀ ਉਹ ਆਪਣੇ ਕਿੱਤੇ ਦੇ ਵਿੱਚ ਅੱਗੇ ਵਧਦੇ ਚਲੇ ਗਏ ਔਰ ਵਧੀਆ ਉਹਨਾਂ ਨੇ ਨਾਮ ਖੱਟਿਆ। ਸੱਚ ਤਾਂ ਇਹ ਹੈ ਕਿ ਸਾਡਾ ਜਿਹੜਾ ਜ਼ੋਰ ਹੈ ਉਹ ਲੱਗਿਆ ਰਹਿੰਦਾ ਹੈ ਲੋਕਾਂ ਨੂੰ ਖੁਸ਼ ਕਰਨ ਲਈ। ਅਸੀਂ ਹਮੇਸ਼ਾ ਇਹੀ ਸੋਚਦੇ ਰਹਿੰਦੇ ਹਾਂ ਵੀ ਸਾਡੀ ਤਾਰੀਫ ਹੀ ਹੋਵੇ। ਕੰਨਾਂ ਨੂੰ ਤਾਰੀਫ ਸੁਣਨ ਦੀ ਜਿਹੜੀ ਆਦਤ ਪੈ ਜਾਂਦੀ ਹੈ ਨਾ, ਇਹ ਬੜੀ ਭੈੜੀ ਹੈ। ਇਹ ਫਿਰ ਆਲੋਚਨਾ ਨਹੀਂ ਸੁਣ ਪਾਉਂਦੀ ਹੈਗੀ। ਉਹਨੂੰ ਲੱਗਦਾ ਇਹ ਵੀ ਇੱਕ ਰੋਗ ਹੈ ਕਿ ਤਾਰੀਫਾਂ ਹੀ ਸੁਣਨ ਨੂੰ ਮਿਲਣ, ਕਿਤੇ ਮੈਨੂੰ ਕੋਈ ਮਾੜਾ ਨਾ ਕਹਿ ਦੇਵੇ। ਇਸ ਡਰ ਕਰਕੇ ਵੀ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਲੋਕਾਂ ਦੀ ਹੀ ਪਰਵਾਹ, ਲੋਕ ਕੀ ਕਹਿਣਗੇ, ਜਿਹੜਾ ਇਹ ਧਾਰਨਾ ਹੈ ਨਾ, ਇਹ ਇੱਕ ਸਾਡੇ ਮਨ ਦੀ ਹੀ ਇੱਕ ਖੇਡ ਹੈ। ਜਿੰਨਾ ਅਸੀਂ ਇਹਦੇ ਬਾਰੇ ਸੋਚਦੇ ਹਾਂ, ਦਿਮਾਗ ਦੇ ਵਿੱਚ ਇਹ ਗੱਲਾਂ ਲੈ ਕੇ ਜਾਂਦੇ ਹਾਂ ਕਿ ਹਾਏ ਉਹ ਕੀ ਕਹਿ ਰਿਹਾ, ਉਹ ਸਾਡੇ ਬਾਰੇ ਕੀ ਕਹਿ ਰਿਹਾ, ਓਨਾ ਜ਼ਿਆਦਾ ਇੱਥੇ ਜਿਹੜਾ ਸਟ੍ਰੈਸ ਹੈ ਉਹ ਵੱਧਦਾ ਹੈ ਤੇ ਤੁਹਾਨੂੰ ਘੁੱਟਣ ਮਹਿਸੂਸ ਹੋਣ ਲੱਗ ਜਾਂਦੀ ਆ। ਤੁਸੀਂ ਯਕੀਨ ਮੰਨਿਓ, ਅੰਕੜੇ ਦੱਸਦੇ ਨੇ ਕਿ ਇੰਨੀਆਂ ਮੌਤਾਂ ਕੈਂਸਰ ਨਾਲ ਨਹੀਂ ਹੁੰਦੀਆਂ ਜਿੰਨੀਆਂ ਡਿਪਰੈਸ਼ਨ ਨਾਲ ਤੇ ਸਟ੍ਰੈਸ ਨਾਲ ਹੁੰਦੀਆਂ ਨੇ। ਜ਼ਿਆਦਾਤਰ ਲੋਕ ਘੁੱਟ ਕੇ ਜਿਹੜੀ ਜ਼ਿੰਦਗੀ ਆ ਉਹਨੂੰ ਜਿਉਂਦੇ ਨੇ। ਤੇ ਜ਼ਿੰਦਗੀ ਇਸ ਤਰ੍ਹਾਂ ਜੀਣੀ ਚਾਹੀਦੀ ਹੈ ਕਿ ਕੱਲ੍ਹ ਨੂੰ ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਮਤਲਬ ਪਿਛਲੇ ਪੱਖ ਵਿੱਚ ਹੋਵੋ, ਮੇਰਾ ਮਤਲਬ ਬੁਢਾਪੇ ਵਿੱਚ ਹੋਵੋ, ਤਾਂ ਤੁਸੀਂ ਜਦੋਂ ਇਕੱਲੇ ਬੈਠ ਕੇ ਸੋਚੋ ਤਾਂ ਉਹਦਾ ਜਵਾਬ ਤੁਹਾਨੂੰ ਕੀ ਮਿਲੇ? ਜਦੋਂ ਤੁਸੀਂ ਇਹ ਸੋਚੋ ਕਿ ਕੀ ਮੈਂ ਜ਼ਿੰਦਗੀ ਆਪਣੇ ਹਿਸਾਬ ਨਾਲ ਜੀ ਸੀ, ਕੀ ਮੈਂ ਆਪਣੇ ਸੁਪਨੇ ਨੇ ਜਿਹੜੇ ਉਹ ਪੂਰੇ ਕੀਤੇ ਸੀ ਜਾਂ ਨਹੀਂ, ਤਾਂ ਉਹਦਾ ਜਵਾਬ ਹੋਣਾ ਚਾਹੀਦਾ ਹੈ ਕਿ ਹਾਂ, ਮੈਂ ਆਪਣੀ ਜ਼ਿੰਦਗੀ ਖੁੱਲ੍ਹ ਕੇ ਜੀ, ਲੋਕਾਂ ਨੇ ਕੀ ਕਿਹਾ ਮੈਂ ਉਸ ਦੀ ਪਰਵਾਹ ਨਹੀਂ ਕੀਤੀ। ਇਹ ਹੋਣਾ ਚਾਹੀਦਾ ਹੈ ਜਵਾਬ ਤੁਹਾਡਾ। ਤੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕੋਈ ਤੁਹਾਡੇ ਬਾਰੇ ਕੁਛ ਨਹੀਂ ਸੋਚ ਰਿਹਾ, ਕੋਈ ਇੰਨਾ ਵਿਹਲਾ ਨਹੀਂ ਹੈਗਾ ਜਿਹੜਾ ਇੰਨਾ ਸੋਚੇ। ਦੋ ਚਾਰ ਬੰਦੇ ਹੀ ਹੁੰਦੇ ਨੇ, ਕੋਈ ਗੱਲ ਨਹੀਂ, ਉਹਨਾਂ ਵੱਲ ਧਿਆਨ ਨਾ ਦਿਓ। ਨੈਗੇਟਿਵਿਟੀ ਨੂੰ ਜਿੰਨਾ ਹੋ ਸਕੇ ਆਪਣੇ ਆਪ ਤੋਂ ਦੂਰ ਰੱਖਣਾ ਚਾਹੀਦਾ ਹੈ। ਲੋਕ ਜਿਹੜੀ ਤੁਹਾਡੇ ਬਾਰੇ ਰਾਏ ਬਣਾਉਂਦੇ ਨੇ, ਉਹ ਆਪਣੀ ਸਹੂਲਤ ਦੇ ਹਿਸਾਬ ਨਾਲ ਬਣਾਉਂਦੇ ਨੇ। ਜਦੋਂ ਤੱਕ ਤੁਸੀਂ ਉਹਨਾਂ ਨਾਲ ਸਹਿਮਤ ਹੁੰਦੇ ਹੋ, ਉਦੋਂ ਤੱਕ ਉਹ ਤੁਹਾਨੂੰ ਚੰਗਾ ਕਹਿਣਗੇ। ਜਦੋਂ ਤੁਸੀਂ ਆਪਣੀ ਰਾਏ ਸਟਰੋਂਗਲੀ ਉਹਨਾਂ ਦੇ ਅੱਗੇ ਰੱਖਦੇ ਹੋ, ਤਾਂ ਉਹ ਤੁਹਾਡੇ ਬਾਰੇ ਮਤਲਬ ਤੁਹਾਨੂੰ ਕਹਿਣਗੇ ਕਿ ਤੁਸੀਂ ਵਧੀਆ ਨਹੀਂ ਹੈਗੇ। ਉਹ ਮਤਲਬ ਇਹ ਹੈ ਕਿ ਉਹ ਆਪਣੀ ਰਾਏ ਨੂੰ ਚੇਂਜ ਕਰਦੇ ਰਹਿੰਦੇ ਨੇ ਤੇ ਤੁਸੀਂ ਕੀ ਕਰਦੇ ਹੋ, ਉਸ ਰਾਏ ਨੂੰ ਉਸ ਸੋਚਦੇ ਹੋ, ਡਿਪਰੈਸ਼ਨ ਚਲੇ ਜਾਂਦੇ ਹੋ ਤੇ ਆਪਣੀ ਕਿਸਮਤ ਸਮਝਦੇ ਹੋ ਕਿ ਹਾਏ, ਉਹ ਮੇਰੇ ਬਾਰੇ ਆਹ ਕਿਹਾ, ਉਹਨੇ ਆਹ ਕਿਹਾ। ਤੇ ਕੋਈ ਵੀ ਜੇ ਦੋ ਚਾਰ ਬੰਦੇ ਗੱਲਾਂ ਕਰਦੇ ਵੀ ਹੋਣ, ਤਾਂ ਤੁਹਾਡੇ ਕਿਰਦਾਰ ਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਚਾਹੀਦਾ ਤੇ ਪੈਂਦਾ ਵੀ ਨਹੀਂ ਹੈਗਾ, ਕਿਉਂਕਿ ਇਹ ਸੋਚੋ ਕਿ ਬਾਕੀ ਲੋਕ ਕੀ ਸੋਚਦੇ ਨੇ। ਜੇ ਕੁਝ ਲੋਕ ਇਹੋ ਜਿਹੇ ਵੀ ਹੋਣਗੇ ਨਾ ਜੋ ਵਧੀਆ ਸੋਚਦੇ ਹੋਣੇ ਤੁਹਾਡੇ ਬਾਰੇ, ਉਹਨਾਂ ਬਾਰੇ ਤੁਹਾਡਾ ਧਿਆਨ ਜਾਂਦਾ ਨਹੀਂ ਹੈਗਾ, ਤੇ ਜਿਹੜੇ ਨੈਗੇਟਿਵ ਸੋਚਦੇ ਨੇ ਉਹਨਾਂ ਵੱਲ ਜ਼ਿਆਦਾ ਜਾਂਦਾ ਹੈ। ਜਿਵੇਂ ਆਪਾਂ ਗੱਲ ਕੀਤੀ ਆ ਵੀ ਜਿਹੜਾ ਇਹ ਸਾਰਾ ਇੱਕ ਖੇਡ ਹੈ, ਉਹ ਮਾਈਂਡ ਦਾ, ਕਿ ਤੁਹਾਡੇ ਮਾਈਂਡ ਦੇ ਅੰਦਰ ਕੀ ਚੱਲ ਰਿਹਾ। ਕੋਈ ਕਿਸੇ ਨੂੰ ਦੁਖੀ ਨਹੀਂ ਕਰ ਸਕਦਾ ਤੇ ਤੁਸੀਂ ਇਹ ਇੰਤਜ਼ਾਰ ਨਹੀਂ ਕਰਨਾ ਕਿ ਤੁਹਾਨੂੰ ਕੋਈ ਖੁਸ਼ੀਆਂ ਦੇ ਕੇ ਜਾਵੇਗਾ। ਖੁਸ਼ੀਆਂ ਤੁਹਾਨੂੰ ਆਪਣੇ ਅੰਦਰੋਂ ਹੀ ਲੱਭਣੀਆਂ ਪੈਣੀਆਂ ਨੇ, ਇਹ ਕੋਈ ਬਾਹਰੋਂ ਨਹੀਂ ਆਉਂਦੀਆਂ। ਜੇ ਆਪਾਂ ਇੰਤਜ਼ਾਰ ਕਰੀਏ ਕਿ ਕੋਈ ਤੁਹਾਨੂੰ ਖੁਸ਼ ਕਰਨ ਲਈ ਆ ਰਿਹਾ ਹੈ। ਖੁਸ਼ ਰਹਿਣਾ ਸਿੱਖੋ ਤੇ ਆਪਣੇ ਅੰਦਰ ਖੁਸ਼ੀ ਨੂੰ ਲੱਭੋ। ਜਿੰਨਾ ਹੋ ਸਕੇ ਨੈਗੇਟਿਵ ਲੋਕਾਂ ਤੋਂ ਦੂਰ ਰਹੋ, ਕੋਸ਼ਿਸ਼ ਕਰੋ ਆਪਣੇ ਅੰਦਰ ਪੋਜ਼ੀਟਿਵਿਟੀ ਨੂੰ ਭਰੋ। ਇਸ ਜੇਲ੍ਹ ਚੋਂ ਬਾਹਰ ਨਿਕਲੋ, ਜੀਓ, ਸਾਹ ਲਓ ਤੇ ਆਪਣੇ ਸੁਪਨਿਆਂ ਨੂੰ ਪੂਰੇ ਕਰੋ। ਕਿਸੇ ਦੇ ਕੌੜੇ ਸ਼ਬਦ ਤੁਹਾਡੇ ਕਦਮਾਂ ਨੂੰ ਡਗਮਗਾਉਣ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣਗੇ, ਜੇ ਤੁਸੀਂ ਅੰਦਰੋਂ ਸਟਰੋਂਗ ਹੋਵੋਗੇ। ਤੇ ਆਪਾਂ ਨੂੰ ਚਾਹੀਦਾ ਕਿ ਅੰਦਰੋਂ ਸਟਰੋਂਗ ਹਰ ਕਿਸੇ ਨੂੰ ਹੋਣਾ ਚਾਹੀਦਾ। ਜੇ ਛੋਟੀਆਂ-ਮੋਟੀਆਂ ਗੱਲਾਂ ਨਾਲ ਤੁਸੀਂ ਡਗਮਗਾ ਗਏ, ਤਾਂ ਫਿਰ ਇਹਦੇ ਨਾਲ ਕੋਈ ਗੱਲ ਨਹੀਂ ਬਣਨੀ ਹੈਗੀ। ਸੁਪਨਿਆਂ ਨੂੰ ਜੇ ਪੂਰਾ ਕਰਨਾ ਜਾਂ ਫਿਰ ਤੁਸੀਂ ਜੋ ਵੀ ਕੁਝ ਕਰ ਰਹੇ ਹੋ, ਆਪਣਾ ਕੰਮਕਾਰ ਆਰਾਮ ਨਾਲ ਕਰਦੇ ਰਹੋ। ਜਿਹਨੇ ਜੋ ਬੋਲਣਾ, ਸੋ ਕੋਈ ਗੱਲ ਨਹੀਂ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਕੋਈ ਬੋਲਦਾ ਨਹੀਂ ਹੁੰਦਾ, ਇਹ ਸਿਰਫ ਮਾਈਂਡ ਵਿੱਚ ਹੁੰਦਾ। ਜਿਵੇਂ ਤੁਸੀਂ ਇਹ ਲਗਾ ਲਓ ਕਿ ਕੋਈ ਅਜਿਹਾ ਵਿਅਕਤੀ ਆਪਾਂ ਨੂੰ ਮਿਲ ਜਾਂਦਾ ਜਿਹਦੀ ਭਾਸ਼ਾ ਸਾਨੂੰ ਸਮਝ ਨਹੀਂ ਆਉਂਦੀ, ਲੈਂਗੁਏਜ ਸਮਝ ਬਿਲਕੁਲ ਨਹੀਂ ਆਉਂਦੀ ਹੋਵੇ, ਉਹ ਚਾਹੇ ਸਾਨੂੰ ਗਾਲਾਂ ਕੱਢੀ ਜਾਵੇ, ਜਦੋਂ ਤੱਕ ਉਹ, ਕਿਉਂਕਿ ਸਾਨੂੰ ਸਮਝ ਨਹੀਂ ਆ ਰਹੀ ਗੱਲ ਔਰ ਉਹ ਇੱਥੇ ਦਿਮਾਗ ਵਿੱਚ ਜਾ ਨਹੀਂ ਰਹੀਆਂ ਗੱਲਾਂ, ਹੈ ਨਾ, ਤੇ ਫਿਰ ਉਹ ਗੱਲਾਂ ਸਾਨੂੰ ਪਰੇਸ਼ਾਨ ਵੀ ਨਹੀਂ ਕਰਦੀਆਂ।
ਇਸ ਲਈ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਗੂੰਗੇ ਬੋਲੇ ਹੋ ਕੇ ਵੀ ਜਿਹੜੀ ਲਾਈਫ ਹੈ ਕਦੇ ਕਦੇ ਉਹ ਜੀ ਲੈਣੀ ਚਾਹੀਦੀ ਆ। ਧਿਆਨ ਨਾ ਦਿਓ ਅਤੇ ਇਹੀ ਵਧੀਆ ਹੈ ਜ਼ਿੰਦਗੀ 'ਚ, ਇਹੀ ਵਧੀਆ ਰਹੇਗਾ। ਔਰ ਜਿਹੜੇ ਲੋਕ ਮਤਲਬ ਇੱਦਾਂ ਦੀਆਂ ਫਾਲਤੂ ਦੀਆਂ ਗੱਲਾਂ ਵੱਲ ਧਿਆਨ ਦਿੱਤੇ ਬਿਨਾਂ ਅੱਗੇ ਚੱਲਦੇ ਨੇ ਨਾ, ਆਪਣੀ ਰਾਹ ਆਪ ਬਣਾਉਂਦੇ ਨੇ, ਲੋਕ ਉਹਨਾਂ ਨੂੰ ਹੀ ਯਾਦ ਰੱਖਦੇ ਨੇ।